ਮੈਂ ਪਹਿਲਾਂ ਸਾਨੂੰ ਰਾਤ ਹੀ ਆਵਾਜ਼ ਹੀ ਆ ਰਹੀ ਸੀ ਜਦੋਂ ਮੀਂਹ ਪੈ ਰਿਹਾ ਸੀਗਾ, ਆਵਾਜ਼ ਹੀ ਆ ਰਹੀ ਸੀ। ਮੈਂ ਇਹਨਾਂ ਨੂੰ ਅ- ਘਰ ਵਾਲਿਆਂ ਨੂੰ ਕਿਹਾ ਵੀ ਆਵਾਜ਼ ਹੀ ਆ ਰਹੀ ਆ, ਤੇ ਇਹ ਕਹਿੰਦੇ ਨਹੀਂ, ਉੱਦਾਂ ਹੀ ਹੋਣੀ ਆ। ਮੈਂ ਸਵੇਰੇ ਉੱਠ ਕੇ ਮੈਂ ਝਾੜੂ ਲਗਾ ਕੇ ਹਟੀ ਹਲੇ, ਤੇ ਮੈਂ ਅੰਦਰ, ਇਹ ਬੱਚੇ ਬੈੱਡ ਤੇ ਬੈਠੇ ਹੋਏ ਸੀਗੇ, ਮੈਂ ਅੰਦਰ ਗਈ ਤੇ ਨਾ ਆਵਾਜ਼ ਹੀ ਫੇਰ ਆ ਰਹੀ, ਮਿੱਟੀ ਮੈਂ ਗਿਰਦੀ ਸੀ। ਮੈਂ ਉੱਪਰ ਨੂੰ ਦੇਖਿਆ ਤੇ ਅੱਖਾਂ 'ਚ ਮਿੱਟੀ ਪਈ। ਮੈਂ ਹਾਲੇ ਨਿਆਣੇ ਚੱਕਣ ਚੱਲੀ ਆ ਅੰਦਰ ਨੂੰ ਬੈੱਡ ਤੇ, ਤੇ ਨਾਲ ਹੀ ਛੱਤ ਨੀਚੇ ਆ ਗਈ। ਫਿਰ ਮੈਂ ਨਾਲ ਹੀ ਦੋਨੇ ਨਿਆਣੇ ਇੱਧਰ ਦੋਨੇ ਚੱਕੇ, ਫਿਰ ਬਾਹਰ ਨੂੰ ਆਈ ਸਾਂ, ਨਾਲ ਹੀ ਇੱਧਰਲਾ ਪਾਸਾ ਗਿਰ ਗਿਆ ਨੀਚੇ।
ਤੇ ਕਿਤੇ ਸੱਟ ਸੁੱਟ ਤਾਂ ਨਹੀਂ ਲੱਗੀ?
ਨਹੀਂ, ਮੇਰੇ ਬਾਂਹ ਤੇ ਲੱਗੇ, ਕੁੜੀ ਉੱਤੇ ਦੋ ਬਾਲੇ ਗਿਰਨ ਲੱਗੇ ਸੀਗੇ, ਫਿਰ ਮੈਂ ਬਾਂਹ ਲਾਈ ਤੇ ਉੱਧਰ ਨੂੰ ਗਿਰ ਗਿਆ ਫਿਰ।
ਤੇ ਤੁਸੀਂ ਪਿੰਡ ਦੇ ਸਰਪੰਚ ਜੀ ਨਾਲ ਗੱਲ ਕੀਤੀ, ਹੁਣ ਕੀ ਕਹਿ ਰਹੇ ਆ?
ਹਾਂਜੀ, ਕਹਿ ਰਹੇ ਸੀ ਥੋੜ੍ਹੀ ਬਹੁਤ ਹੈਲਪ ਕਰਾਂਗੇ।
ਠੀਕ, ਕੀ ਕੰਮ ਕੀ ਕਰਦੇ ਤੁਹਾਡੇ ਘਰ ਵਾਲੇ?
ਇਹ ਦਿਹਾੜੀ ਲਾਉਂਦੇ ਆ।
ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਪਿਛਲੇ ਸੱਤ ਸਾਲਾਂ ਤੋਂ ਥੋੜ੍ਹਾ ਮੋਟਾ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰ ਰਹੀ ਹੈ। ਅੱਜ ਅਸੀਂ ਲਾਡੋਵਾਲ ਆਏ ਹਾਂ, jagbani ਅਖਬਾਰ ਦੇ ਵਿੱਚ ਇੱਕ ਖਬਰ ਪੜ੍ਹੀ। ਇਹ ਖਬਰ ਬੜੀ ਦਿਲ ਦਹਿਲਾਉਣ ਵਾਲੀ ਸੀ ਜਦੋਂ ਦੇਖਿਆ ਸੀ ਪਰਿਵਾਰ ਨਾਲ ਸੁੱਤਾ ਪਿਆ ਸੀ, ਛੱਤ ਦੀ ਨਾਲ ਫੋਟੋ ਲਾਈ ਸੀ। ਇੱਥੋਂ ਦੇ ਪੱਤਰਕਾਰ ਨੇ ਰਵੀ ਜੀ, ਅਤੇ ਪੜ੍ਹਿਆ ਅਤੇ ਮੈਂ ਇਹਨਾਂ ਨਾਲ ਗੱਲ ਕੀਤੀ ਅਤੇ ਕਹਿੰਦੇ ਜੀ ਠੀਕ ਹੈ ਜੀ, ਤੁਸੀਂ ਆ ਜਾਓ। ਫਿਰ ਮੈਂ ਆਪਣੇ ਮੈਂਬਰਾਂ ਨਾਲ ਗੱਲ ਕੀਤੀ, ਜੋ ਸਾਡੇ ਕੋਲੋਂ ਤਿਲ ਫੁੱਟ ਸੜਿਆ, ਅਸੀਂ ਇਹਨਾਂ ਨੂੰ ਅੱਜ ਥੋੜ੍ਹਾ ਮੋਟਾ ਰਾਸ਼ਨ ਅਤੇ ਨਾਲ ਥੋੜ੍ਹੀ ਮੋਟੀ ਰਾਸ਼ੀ ਦਿੱਤੀ ਹੈ। ਅਤੇ ਭਗਵਾਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਇਹੋ ਜਿਹੇ ਲੋਕ ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਜਿਹੜੀਆਂ ਸੁਸਾਇਟੀਆਂ ਪੰਜਾਬ ਵਿੱਚ ਚੱਲ ਰਹੀਆਂ ਆਉਣ, ਥੋੜ੍ਹਾ ਮੋਟਾ ਇਹਨਾਂ ਦਾ ਯੋਗਦਾਨ ਦੇਣ। ਜਿਵੇਂ ਕਿ ਦੇਖਿਆ ਜੀ ਹੁਣ ਕੰਧਾਂ ਵੀ ਕਾਫੀ ਕਮਜ਼ੋਰ ਹੈ, ਜੇ ਬਾਲੇ ਡਿੱਗੇ ਤੇ ਇਹਨਾਂ ਨੂੰ ਦੁਬਾਰਾ ਕੰਧਾਂ ਵੀ ਚੱਕਣੀਆਂ ਪੈਣੀਆਂ। ਅਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਜਦੋਂ ਅਸੀਂ ਆਏ ਇੱਥੇ ਸਾਨੂੰ ਆ ਕੇ ਪੰਚਾਇਤ ਮੈਂਬਰ ਮਿਲੇ।
ਤੇ ਹੁਣ ਤੁਹਾਡੇ ਵੱਲੋਂ ਮਦਦ ਕੀਤੀ ਗਈ, ਪੰਚਾਇਤ ਨੂੰ ਵੀ ਕਿਹਾ, ਤੁਹਾਡੇ ਵੱਲੋਂ ਰਿਕੁਐਸਟ ਕੀਤੀ?
ਪੰਚਾਇਤ ਨੂੰ ਵੀ ਅਸੀਂ ਕਿਹਾ ਜੀ, ਇਹਨਾਂ ਨੇ ਵਿਸ਼ੇਸ਼ ਤਰ੍ਹਾਂ ਪਹਿਲਾਂ ਸਾਡਾ ਧੰਨਵਾਦ ਕੀਤਾ ਜੀ ਵੀ ਤੁਸੀਂ ਆਏ ਹੋ, ਠੀਕ ਹੈ ਕਿ ਨਹੀਂ। ਸਾਨੂੰ ਇਹ ਬੜੀ ਖੁਸ਼ੀ ਹੋਈ ਵੀ ਜਦੋਂ ਅਸੀਂ ਇੱਥੇ ਆਏ ਹਾਂ ਅਤੇ ਪੰਚਾਇਤ ਨੇ ਸਾਡਾ ਸਵਾਗਤ ਕੀਤਾ ਵੀ ਖੜ੍ਹੇ ਆ, ਇਹੀ ਬੜੀ ਵੱਡੀ ਗੱਲ ਹੈਗੀ ਹੈ। ਹੁਣ ਥੋੜ੍ਹਾ ਮੋਟਾ ਅਸੀਂ ਯੋਗਦਾਨ ਪਾ ਚੱਲੇ ਹਾਂ, ਥੋੜ੍ਹਾ ਮੋਟਾ ਪੰਚਾਇਤ ਕਰ ਲੂਗੀ ਜੀ।
ਜੇ ਦੁਬਾਰਾ ਵੀ ਲੋੜ ਪਈ, ਦੁਬਾਰਾ ਫਿਰ ਤੁਹਾਡੇ ਵੱਲੋਂ ਮਦਦ ਕੀਤੀ?
ਬਿਲਕੁਲ ਬਿਲਕੁਲ, ਅਸੀਂ ਹਾਜ਼ਰ ਹਾਂ ਜੀ। ਅਸੀਂ ਉਹਨਾਂ ਨੂੰ ਕਹਿ ਦਿੱਤਾ ਭੈਣ ਜੀ ਨੂੰ, ਰਵੀ ਜੀ ਨੂੰ ਕਹਿ ਦੇਣਗੇ, ਸਾਡੇ ਨਾਲ ਸੰਪਰਕ ਕਰ ਲੈਣਗੇ ਜੀ।
ਅੱਜ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਸਾਡੇ ਵੱਡੇ ਵੀਰ, ਸਾਡੇ ਚੇਅਰਮੈਨ ਨੀਲਕਮਲ ਸ਼ਰਮਾ ਜੀ, ਅੱਜ ਲਾਡੋਵਾਲ ਦੀ ਖਬਰ ਅਖਬਾਰ ਦੇ ਵਿੱਚ ਲੱਗੀ ਸੀ ਵੀ ਬਾਲਿਆਂ ਵਾਲੀ ਛੱਤ ਸੀਗੀ, ਪਰਿਵਾਰ ਬਹੁਤ ਗਰੀਬ ਪਰਿਵਾਰ ਸੀਗਾ, ਉਹਨਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦਾ ਬੈੱਡ ਵੀ ਟੁੱਟ ਗਿਆ, ਸਾਰਾ ਕੁਝ ਟੁੱਟ ਗਿਆ।
ਅਤੇ ਸਾਡੇ ਚੇਅਰਮੈਨ ਸਾਹਿਬ ਉਹਨਾਂ ਨੇ ਕਿਹਾ ਵੀ ਜੋ ਵੀ ਆਪਣੇ ਕੋਲੋਂ ਹੁੰਦਾ ਵੀ ਉਹਨਾਂ ਦੀ ਅੱਜ ਲੋਹੜੀ ਦਾ ਤਿਉਹਾਰ ਆ, ਵੀ ਚਲੋ ਇਸ ਖੁਸ਼ੀ ਦੇ ਮੌਕੇ 'ਤੇ ਵੀ ਉਸ ਪਰਿਵਾਰ ਦੇ ਨਾਲ ਆਪਾਂ ਦੁੱਖ ਸਾਂਝਾ ਕਰੀਏ ਅਤੇ ਜੋ ਵੀ ਸਾਡੇ ਕੋਲੋਂ ਤਿਲ ਫੁੱਲ ਇਕੱਠਾ ਹੋਇਆ, ਅਸੀਂ ਇਹਨਾਂ ਦੀ ਮਦਦ ਵਾਸਤੇ ਆਏ ਹਾਂ ਜੀ। ਬਾਕੀ ਅਸੀਂ ਮਦਦ ਤਾਂ ਕੀ ਕਰਨੀ ਆ, ਮਦਦ ਤਾਂ ਪਰਮਾਤਮਾ ਹੀ ਕਰਦਾ ਆ। ਬਾਕੀ ਉਸ ਮਹਾਰਾਜ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਗਰੀਬ ਪਰਿਵਾਰ ਆ, ਇਹਨਾਂ ਦੀ ਮਦਦ ਵਾਸਤੇ ਜਿੱਦਾਂ ਹੋਰ ਵੀ ਸੁਸਾਇਟੀਆਂ ਹੈਗੀਆਂ ਆ, ਜੇ ਥੋੜ੍ਹਾ ਥੋੜ੍ਹਾ ਯੋਗਦਾਨ ਵੀ ਪਾਉਣ ਤਾਂ ਇਹ ਵੀ ਰੋਟੀ ਵਧੀਆ ਖਾ ਸਕਦੇ ਆ।
ਅਸੀਂ ਜਿੱਦਾਂ ਅੱਜ ਲਾਡੋਵਾਲ ਆਏ ਹਾਂ ਜੀ, ਇੱਥੇ ਸਾਨੂੰ ਪਤਾ ਲੱਗਿਆ ਕਿ ਇੱਕ ਘਰ ਦੇ ਵਿੱਚ ਬਾਲਾ ਡਿੱਗਿਆ ਤੇ ਜਿੱਦਾਂ ਸਾਡੇ ਚੇਅਰਮੈਨ ਨੀਲਕਮਲ ਸ਼ਰਮਾ ਜੀ ਤੇ ਅਸੀਂ ਸਾਡੀ ਸੁਸਾਇਟੀ ਦੇ ਸਾਰੇ ਮੈਂਬਰ ਨਾਲ ਮਿਲ ਕੇ ਇੱਥੇ ਆਏ ਹਾਂ ਤੇ ਕੁਝ ਸੇਵਾ ਤੇ ਰਾਸ਼ਨ ਤੇ ਕੁਝ ਸਮੱਗਰੀ ਦਿੱਤੀ ਹੈ। ਇਹ ਸਮੱਗਰੀ ਤਾਂ ਦਿੱਤੀ ਗਈ ਹੈ, ਜਿੱਦਾਂ ਅਸੀਂ ਆਏ ਹਾਂ ਕਿ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹੋਰ ਸੰਸਥਾ ਹੈ, ਇਹਨਾਂ ਦੀ ਕਿਤੇ ਨਾ ਕਿਤੇ ਮਦਦ ਕੀਤੀ ਜਾਵੇ ਤੇ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਵੀ ਕੁਝ ਮਦਦ ਕੀਤੀ ਹੈ ਤੇ ਹੋਰ ਲੋਕ ਵੀ ਜਿੱਦਾਂ ਅੱਗੇ ਆ ਕੇ ਇਹਨਾਂ ਦੀ ਮਦਦ ਕਰਨ ਤਾਂ ਕਿ ਇਹਨਾਂ ਦਾ ਕੁਝ ਭਲਾ ਹੋ ਸਕੇ।
ਤੁਹਾਡੀ ਸੁਸਾਇਟੀ ਦਾ ਕੀ ਨਾਮ ਹੈ, ਕੀ ਕੀ ਕੰਮ ਕਰਦੀ ਤੇ ਕਿੰਨੇ ਸਾਲ ਤੋਂ ਚੱਲਦੀ ਹੈ?
ਅ, ਸਾਡੀ ਸੁਸਾਇਟੀ ਦਾ ਨਾਮ ਹੈ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ, ਜਿਹੜੀ ਪਿਛਲੇ ਸੱਤ ਸਾਲਾਂ ਤੋਂ ਵਿਧ ਵਿਧਵਾ ਜਿਹੜੀ ਔਰਤਾਂ ਹੈ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹਰ ਸੋਲਾਂ ਨੂੰ ਤੇ ਜਿੱਥੇ ਅੱਖਾਂ ਦਾ ਕੈਂਪ ਵੀ ਲਗਾਇਆ ਜਾਂਦਾ ਹੈ ਅਤੇ ਕੁਝ ਦਵਾਈਆਂ ਤੇ ਸਕੂਲ ਦੀ ਫੀਸ ਬੱਚਿਆਂ ਨੂੰ ਵੀ ਦਿੱਤੀ ਜਾਂਦੀ ਹੈ।
ਲੇਟੈਸਟ ਕੋਈ
ਹਾਂਜੀ, ਜਿੱਦਾਂ ਅਜੇ ਪਿਛਲੇ ਪਿਛਲੇ ਕੁਝ ਦਿਨਾਂ ਦੇ ਵਿੱਚ ਜਿੱਦਾਂ ਸਾ- ਸਮਰਾਲੇ ਕੋਲ, ਮਾਛੀਵਾੜੇ ਕੋਲ ਝੁੱਗੀਆਂ ਨੂੰ ਅੱਗ ਲੱਗੀ ਸੀ, ਉੱਥੇ ਵੀ ਅਸੀਂ ਤਰਪਾਲਾਂ, ਰਾਸ਼ਨ ਤੇ ਹੋਰ ਜ਼ਰੂਰਤ ਦਾ ਸਮਾਨ ਜੋ ਕੱਪੜੇ ਲੀੜਾ ਉਹ ਦੇ ਕੇ ਆਏ ਹਾਂ। ਤੇ ਉਸ ਤੋਂ ਪਹਿਲੇ ਵਿੱਚ ਕਿਤੇ ਕੁੱਲੂ ਦੇ ਵਿੱਚ ਸਤਾਰਾਂ ਘਰਾਂ ਨੂੰ ਅੱਗ ਲੱਗ ਗਈ ਸੀਗੀ, ਉੱਥੇ ਵੀ ਅਸੀਂ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੱਦਾਂ ਜਿੱਥੇ ਤੱਕ ਹੋ ਸਕਦਾ ਅਸੀਂ ਆਪਣੀ ਆਪਣੀ ਸੰਸਥਾ ਵੱਲੋਂ ਮਦਦ ਕਰ ਰਹੇ ਹਾਂ ਤੇ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਸਾਰੇ ਅੱਗੇ ਵੱਧ ਚੜ੍ਹ ਕੇ ਇਸ ਸੰਸਥਾ ਦੇ ਨਾਲ ਜੁੜਨ ਤੇ ਲੋਕਾਂ ਦੀ ਮਦਦ ਕਰਨ।
ਇਹ ਨਾ ਕੱਲ੍ਹ ਬਾਰਿਸ਼ ਆਈ ਸੀ ਅਤੇ ਉਹ ਬਾਰਿਸ਼ ਕਰਕੇ ਨਾ ਮਤਲਬ ਛੱਤ ਡਿੱਗ ਗਈ ਸੀ ਮੀਂਹ ਦੇ, ਅਤੇ ਫਿਰ ਮੈਂ ਸਰ ਨੂੰ ਕਿਹਾ ਸੀ, ਮੈਂ ਸਾਡੇ ਪਿੰਡ ਵਿੱਚ ਖਬਰ ਲਵਾਈ ਸੀ ਵੈਸੇ, ਅਤੇ ਸਾਡੀ ਖਬਰ ਪੜ੍ਹ ਕੇ ਜੀ ਪੰਜਾਬ ਕੇਸਰੀ ਵੱਲੋਂ ਸਾਡੇ ਰਵੀ ਚਾਚਾ ਪੱਤਰਕਾਰ ਜੀ, ਉਹਨਾਂ ਦੀ ਖਬਰ ਪੜ੍ਹੀ ਇਹਨਾਂ ਨੇ, ਸਰ ਜੀ ਨੇ, ਅਤੇ ਸਾਡੇ ਨਾਲ ਹੁਣ ਸੇਵਾ ਵਿੱਚ ਇੱਥੇ ਹਾਜ਼ਰ ਹੋਏ ਜੀ।
ਛੱਤ ਡਿੱਗੀ
ਇਹਨਾਂ ਦਾ ਤਾਂ ਪਹਿਲਾਂ ਦਿਲੋਂ ਧੰਨਵਾਦ ਜੀ ਇਹਨਾਂ ਦਾ ਜੀ, ਸਾਡੇ ਪਿੰਡ ਵਿੱਚ ਪਹੁੰਚੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਇੱਧਰ ਅੰਦਰ?
ਨੁਕਸਾਨ ਦੇਖੋ ਜੀ, ਇਹਨਾਂ ਦੀ ਛੱਤ ਡਿੱਗੀ ਹੈ ਜੀ, ਮਾਤੜ ਸਾਥੀ ਹੈ ਵਿਚਾਰੇ, ਗਰੀਬ ਆ, ਲੇਬਰ ਆ, ਦਿਹਾੜੀ ਜਾਂਦੇ ਆ ਜੀ।
ਹੂੰ।
ਇਹ ਮਤਲਬ ਲੇਡੀਜ਼ ਰੋਟੀਆਂ ਰੂਟੀਆਂ ਬਣਾਉਣੇ ਜਾਂਦੇ ਆ ਪਿੰਡ ਵਿੱਚ, ਜੇ ਬਾਹਰ ਕਿਤੇ ਵਿਆਹ ਸ਼ਾਦੀ 'ਤੇ ਰੋਟੀ ਬਣਾਉਣ ਜਾਂਦੇ ਆ, ਮਸੀਂ ਦੋ ਢਾਈ ਸੌ ਰੁਪਏ ਦਿਹਾੜੀ ਆ।
ਤੇ ਕਿਸੇ ਦੇ ਕੋਈ ਸੱਟ ਸੁੱਟ ਤਾਂ ਨਹੀਂ ਲੱਗੀ?
ਸੱਟ ਦਾ ਸਰ ਬਚਾਅ ਹੋ ਗਿਆ, ਮਤਲਬ ਜਦੋਂ ਬੱਚੇ ਸਾਈਡ ਦੇ ਸੀ, ਪਿੱਛੇ ਬੈੱਡ ਹੈ ਜੀ, ਅਤੇ ਉਹ ਬੈੱਡ 'ਤੇ ਪਏ ਹੋਏ ਸੀ, ਉਹਦੇ ਕਰਕੇ ਮੋਹਰਲੀ ਵਾਲੇ ਸਾਈਡ ਡਿੱਗੀ ਸੀ ਜਿੱਧਰ ਪੇਟੀਆਂ ਪੁੱਟੀਆਂ ਪਈਆਂ, ਅਤੇ ਫਿਰ ਇਹ ਬਾਹਰ ਨਿਕਲ ਆਏ ਸੀ ਜਲਦੀ।
ਹੂੰ ਹੂੰ। ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਮਦਦ ਕੀਤੀ ਜਾ ਰਹੀ ਹੈ ਇਹਨਾਂ ਦੀ?
ਸਾਡੇ ਵੱਲੋਂ ਮਦਦ ਜੀ, ਪਹਿਲਾਂ ਤਾਂ ਅਸੀਂ ਆਪਣੇ ਸੱਜਣ ਮਿੱਤਰਾਂ ਨੂੰ, ਜਿਹੜਾ ਨੂੰ ਸਰ ਨੂੰ ਸਾਡੇ ਕੋਲ ਪਹੁੰਚੇ ਜੀ, ਇਹਨਾਂ ਨੂੰ ਜੀ ਆਇਆਂ ਨੂੰ ਜੀ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਜੀ, ਜਿਹੜੇ ਸਾਡੇ ਪਿੰਡ ਵਾਸਤੇ ਖੜ੍ਹੇ ਆ, ਹੈਲਪ ਕਰਨ ਲੱਗੇ ਆ ਜੀ।
ਹੂੰ।
ਅੱਗੇ ਵੀ ਇਹਨਾਂ ਨੂੰ ਜਦੋਂ ਵੀ ਕੋਈ ਸਾਡੇ ਪਿੰਡ ਦੇ ਇੱਦਾਂ ਦੀ ਹੈਲਪ ਵਾਸਤੇ ਯਾਦ ਕਰਿਆ ਕਰਾਂਗੇ ਜੀ।